ਕਾਚਰੀਏ ਗਾਲ ਸਾਥੀਓ ਸਾਥੀਆ ਤੁਸੀਂ ਜੋ ਗੇਟ ਦੇਖ ਰਹੇ ਹੋ શ્રી ਜਗੀਰ ਲਾਲ ਨੂੰਬਾ ਮੈਮੋਰੀਅਲ گورਨਮੈਂਟ ਸੀਨੀਅਰ ਸੈਕੰਡਰੀ ਸਕੂਲ ਢਿਲਮਾ ਜਿਸ ਨੂੰ ਵੀ ਵੱਡਾ ਸਕੂਲ ਵੀ ਕਿਹਾ ਜਾਂਦਾ ਹੈ ਬਹੁਤ ਵਿਦਿਆਰਥੀ ਢਿਲਮਾ ਤੇ ਨੇੜੇ ਤੇੜੇ ਦੇ ਜਿਹੜੇ ਪਹਿਲਾਂ ਦੇ ਪੜੇ ਹੋਣਗੇ 50 60 ਸਾਲ ਪਹਿਲਾਂ ਵੀ ਤੇ ਹੁਣ ਵੀ ਉਹ ਬੰਦੇ ਇਸ ਸਕੂਲ ਦੇ ਵਿੱਚ ਜ਼ਰੂਰ ਪੜੇ ਹੋਣਗੇ ਕਿਉਂਕਿ ਜਦੋਂ ਸਕੂਲ ਬਹੁਤ ਘੱਟ ਹੁੰਦੇ ਸੀ ਪ੍ਰਾਈਵੇਟ ادارے ਬਹੁਤ ਘੱਟ ਹੁੰਦੇ ਸੀ ਉਦੋਂ ਸਿਰਫ ਇਹ ਸਕੂਲ ਹੀ ਸੀ ਜਿੱਥੇ ਆਪਾਂ ਮੁੱਢਲੀ ਜੋ ਸਿੱਖਿਆ ਪ੍ਰਾਪਤ ਕਰ ਸਕਦੇ ਸੀਗੇ ਤੇ ਹੁਣ ਤੇ ਸਮੇਂ ਵਿੱਚ ਕਾਫੀ ਪ੍ਰਾਈਵੇਟ ਸਕੂਲ ਖੁੱਲ ਗਏ ਨੇ ਪਰ ਇਹ ਸਕੂਲ ਉਦੋਂ ਮੇਨ ਸਕੂਲਾਂ ਦੇ ਵਿੱਚ ਹੁੰਦਾ ਸੀ ਆਹ ਜੋ ਬੋਰਡ ਹੁੰਦਾ ਸੀ ਇਹ ਬੋਰਡ ਦੇ ਥੱਲੇ ਸਾਈਕਲ ਬਹੁਤ ਸਾਰੇ ਸਕੂਟਰ ਵਗੈਰਾ ਲੱਗਦੇ ਸੀ ਵਿਦਿਆਰਥੀਆਂ ਦੇ ਤੇ ਟੀਚਰਾਂ ਦੇ ਉਸ ਤੋਂ ਇਲਾਵਾ ਇਹ ਜਗਾ ਕੱਚੀ ਹੁੰਦੀ ਸੀ ਕਿ ਹੁਣ ਪੱਕੀ ਹੋ ਗਈ ਹੈ ਤੇ ਇਹ ਸਕੂਲ ਦੇ ਵਿੱਚ ਇਸ ਨੂੰ ਨੇੜੇ ਤਵੇ ਦੇ ਸਕੂਲਾਂ ਦੇ ਮਾਂ ਵੀ ਕਿਹਾ ਜਾਂਦਾ ਕਿਉਂਕਿ 8ਵੀਂ 10ਵੀਂ 12ਵੀਂ ਜੋ ਬੋਰਡ ਦੇ ਇਗਜ਼ਾਮ ਹੁੰਦੇ ਸੀ ਉਹਨਾਂ ਦਾ ਜੋ ਸੈਂਟਰ ਤਕਰੀਬਨ ਇਸ ਸਕੂਲ ਦੇ ਵਿੱਚ ਹੀ ਆਉਂਦਾ ਹੁੰਦਾ ਸੀ ਤੇ ਇੱਥੇ ਪੇਪਰ ਦੇ ਉਹਦੇ ਹੁੰਦੇ ਸੀ ਹਰ ਸਾਲ ਮਾਰਚ ਮਹੀਨੇ ਦੇ ਵਿੱਚ ਜੋ ਪੇਪਰ ਪੈਂਦੇ ਹੁੰਦੇ ਸੀਗੇ ਤੇ ਉਹ ਪੇਪਰਾਂ ਦਾ ਮਾਹੌਲ ਬੱਚਿਆਂ ਵਾਸਤੇ ਐਵੇਂ ਹੁੰਦਾ ਸੀ ਜਿਵੇਂ ਉਹਨਾਂ ਨੇ ਜੰਗ ਤੇ ਜਾਣਾ ਇੱਕ ਬੱਚੇ ਦੇ ਨਾਲ ਤਿੰਨ ਤਿੰਨ ਚਾਰ ਚਾਰ ਉਹਨਾਂ ਦੇ ਸਾਥੀ ਆਉਂਦੇ ਹੁੰਦੇ ਸੀ ਉਹਨਾਂ ਨੂੰ ਇਗਜ਼ਾਮ ਦਿਵਾਉਣ ਜਿਵੇਂ ਕਿ ਉਹਨਾਂ ਨੇ ਕੋਈ ਬਹੁਤ ਵੱਡੀ ਜੰਗ ਲੜਨ ਜਾਨੀ ਉਸ ਸਮੇਂ ਬੋਰਡ ਦਾ ਇਗਜ਼ਾਮ ਬਹੁਤ ਜ਼ਿਆਦਾ ਪ੍ਰੈਸ਼ਰ ਵਾਲਾ ਹੁੰਦਾ ਸੀਗਾ ਹਰ ਮਾਪੇ ਨੂੰ ਇਹ ਹੁੰਦਾ ਸੀਗਾ ਮੇਰਾ ਬੱਚਾ ਬੋਰਡ ਦੇ ਇਗਜ਼ਾਮ ਤੋਂ ਕਿਸੇ ਨਾ ਕਿਸੇ ਤਰੀਕੇ ਪਾਸ ਹੋ ਜਾਵੇ ਅੱਜ ਤੋਂ ਕੁਸਾਲਾਂ ਪਹਿਲਾਂ ਜੋ ਸਕੂਲ ਅਤੇ ਗਰਾਊਂਡ ਦੇ ਵਿਚਕਾਰ ਇਹ ਜੋ ਕੰਧ ਬਣੀਏ ਕੰਧ ਨਹੀਂ ਹੁੰਦੀ ਸੀ ਜੋ ਵੀ ਵਿਦਿਆਰਥੀ ਪਹਿਲੇ ਗੇਟ ਥਾਣੀ ਸਕੂਲ ਦੇ ਅੰਦਰ ਐਂਟਰ ਹੁੰਦੇ ਸੀ ਤੇ ਕੋਈ ਸ਼ਰਾਰਤੀ ਬੱਚੇ ਅੱਧੀ ਛੁੱਟੀ ਜਾਂ ਉਸ ਤੋਂ ਪਹਿਲਾਂ ਵੀ ਇੱਧਰ ਦੀ ਪਿਛਲੇ ਗੇਟ ਥਾਣੀ ਘਰਾਂ ਨੂੰ ਚੱਲ ਜਾਂਦੇ ਸੀ ਨਾਲ ਹੀ ਜੋ ਜਗ੍ਹਾ ਬਣੀ ਇੱਥੇ ਪ੍ਰੇਰ ਹੁੰਦੀ ਸੀ ਅਤੇ ਜੋ ਨੈੱਟ ਵਾਲੀ ਜਗ੍ਹਾ ਦਿਖ ਰਹੀ ਇੱਥੇ ਨੈਸ਼ਨਲ ਸਟਾਈਲ ਕਬੱਡੀ ਖੇਡੀ ਜਾਂਦੀ ਸੀ ਇਹ ਗਰਾਊਂਡ ਦੀਆਂ ਵੀ ਬੜੀਆਂ ਮਿੱਠੀਆਂ ਯਾਦਾਂ ਨੇ ਗਰਾਊਂਡ ਦੇ ਵਿੱਚ 80 ਦੇ ਦਹਾਕੇ ਦੇ ਵਿੱਚ ਜਿਹੜੇ ਢਿਲਮਾ ਦੇ ক্রিকেট ਦੀ ਟੀਮ ਬਹੁਤ ਜਿਆਦਾ ਮਜ਼ਬੂਤ ਹੁੰਦੀ ਸੀ ਜੋ ਆਈਪੀਐਲ ਅੱਜ ਚੱਲ ਰਿਹਾ ਜੇਕਰ ਉਸ ਸਮੇਂ ਵਿੱਚ ਚੱਲਦਾ ਹੁੰਦਾ ਸ਼ਾਇਦ ਅੱਜ ਦੇ ਜੋ ਢਿਲਮਾ ਦੇ ਖਿਡਾਰੀ ਆ ਉਹ ਵੀ ਆਈਪੀਐਲ ਦੇ ਵਿੱਚ ਖੇਡਦੇ ਹੁੰਦੇ ਸੀ ਕਿਹੜੇ ਵਿਦਿਆਰਥੀਆਂ ਨੇ ਇੱਥੇ ਐਗਜ਼ਾਮ ਦਿੱਤੇ ਨੇ ਇੱਥੇ ਪੜ੍ਹੇ ਨੇ ਤੇ ਬਹੁਤ ਵਿਦਿਆਰਥੀ ਇੱਥੋਂ ਪੜ੍ਹ ਕੇ ਆਈਪੀਐਸ ਅਫਸਰ ਵੀ ਲੱਗੇ ਨੇ ਕਈ ਵਿਦੇਸ਼ਾਂ ਦੇ ਵਿੱਚ ਗਏ ਨੇ ਕਈ ਸਰਕਾਰੀ ਨੌਕਰੀਆਂ ਦੇ ਵਿੱਚ ਗਏ ਨੇ ਉਹਨਾਂ ਦੀਆਂ ਆਪਣੀਆਂ ਯਾਦਾਂ ਨੂੰ ਤਾਜ਼ੀਆਂ ਕਰੋ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਚੀਜ਼ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਵੀ ਤੁਸੀਂ ਇਸ ਸਕੂਲ ਚੋਂ ਪੜ੍ਹ ਕੇ ਹੁਣ ਕਿਹੜੀ ਜਗ੍ਹਾ ਤੇ ਬੈਠੇ ਹੋ ਤੇ ਕਿਹੜੀ ਪੋਸਟ ਤੇ ਬੈਠੇ ਹੋ ਜਾਂ ਕਿਹੜਾ ਕੰਮ ਕਰ ਰਹੇ ਹੋ